ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਵੀ ਸਾਡਾ ਘਰ ਦਾ ਕੋਈ ਹੱਲ ਨਿਕਲਿਆ ਵੇ। ਮੇਰੀ ਮਾਂ ਨੂੰ ਕਿਹਦਾ ਹੌਸਲਾ ਆਉਣਾ ਹੈਗਾ, ਉਹਦੀ ਹੋਣਾ ਉਹ ਵਿਚਾਰੀ ਸਾਰਾ ਦਿਨ ਸੋਚੀ ਜਾਂਦੀ ਹੈ ਵੀ ਮੇਰੇ ਜਵਾਕਾਂ ਦਾ ਕੀ ਬਣੂ। ਕੁੜੀ ਕੰਨੀ ਦੇਖ ਕੇ ਵੀਰੇ ਅਸੀਂ ਹੁਣ।
ਕਿਰਾਏ ਦੇ ਮਕਾਨ 'ਚ ਰਹਿ ਰਹੇ ਹੋਗੇ, ਮਕਾਨ ਦੀ ਵੀ ਹਾਲਤ ਕਾਫੀ ਖਰਾਬ ਹੈ। ਕੀ ਅਪੀਲ ਕਰਨਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਜੋ ਚੈਨਲ ਜੋ ਤੁਹਾਨੂੰ ਦੇਖ ਰਹੇ ਚੈਨਲ?
ਇੱਕ ਸਾਲ ਡੈਡੀ ਮੰਜੇ 'ਚ ਪਏ ਰਹੇ, ਮੈਂਟਲੀ ਅਪਸੈਟ ਹੋ ਗਏ ਸੀ, ਮੋਟਰਸਾਈਕਲ ਵਾਲਾ ਮਾਰ ਗਿਆ।
ਅਹ ਦੀਪਕ ਜੀ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈਗਾ? ਕਿਉਂਕਿ ਇਨਕਮ ਸੋਰਸ ਆਪਣਾ ਹੈ ਨਹੀਂ ਕੋਈ, ਤੇ ਤੁਸੀਂ ਮਕਾਨ 'ਚ ਵੀ ਕਿਰਾਏ 'ਤੇ ਰਹਿ ਰਹੇ ਹੋ ਨਾ। ਮਾਤਾ ਜੀ ਦੀ ਗੱਲ ਕੀਤੀ ਜਾਵੇ, ਇਹਨਾਂ ਨੂੰ ਕੀ ਪ੍ਰੋਬਲਮ ਹੈ? ਕਿਉਂਕਿ ਇਹ ਵੀ ਕਾਫੀ ਬਿਮਾਰ ਰਹਿੰਦੇ ਨੇ, ਭੈਣ ਆ ਉਹ ਵੀ ਕਾਫੀ ਬਿਮਾਰ ਰਹਿੰਦੀ ਹੈ।
ਮੰਮੀ ਨੂੰ ਨਾ ਅਧਰੰਗ ਦਾ ਅਟੈਕ ਹੋ ਗਿਆ ਸੀਗਾ ਲੋਕਡਾਊਨ ਤੋਂ ਬਾਅਦ 'ਚ ਜੀ। ਬਸ ਉਦੋਂ ਦੇ ਕੁਛ ਟਾਈਮ ਤਾਂ ਠੀਕ ਸਹੀ ਹੋ ਗਏ ਸੀ, ਮਾੜਾ ਮੋਟਾ ਤੁਰਨ ਲੱਗ ਗਏ ਸੀ ਉਹਦੇ ਨਾਲ, ਵਾਕਰ ਨਾਲ। ਉਸ ਤੋਂ ਬਾਅਦ ਦਵਾਈਆਂ ਬੰਦ ਹੋ ਗਈਆਂ ਵੀਰੇ। ਡੈਡੀ ਦਾ ਐਕਸੀਡੈਂਟ ਹੋ ਗਿਆ ਸੀਗਾ, ਉਸ ਤੋਂ ਬਾਅਦ ਮੰਮੀ ਦੀਆਂ ਦਵਾਈਆਂ ਵੀ ਰੁਕ ਗਈਆਂ। ਉਸ ਤੋਂ ਬਾਅਦ ਮੰਮੀ ਮੰਜੇ 'ਤੇ ਬਹਿ ਗਏ। ਨਾ ਵੀਰੇ, ਸਰਕਾਰੀ 'ਚ ਲੈ ਕੇ ਗਿਆ ਸੀਗਾ, ਇੱਕ ਵਾਰੀ ਲੈ ਗਿਆ ਵੀਰੇ, ਉਸ ਦਿਨ ਡਾਕਟਰ ਨਹੀਂ ਹੈਗੇ ਸੀਗੇ। ਬਾਕੀ ਉੱਥੇ ਪਤਾ ਕੀਤਾ ਵੀਰੇ, ਕਹਿੰਦੇ ਵੀ ਚਾਹੇ ਤੁਹਾਡੇ ਕੋਲ ਕਾਰਡ ਹੈ ਫਿਰ ਵੀ ਪੈਸੇ ਲੱਗਣਗੇ ਹੀ ਲੱਗਣਗੇ, ਜਿਹੜੇ ਦਵਾਈਆਂ ਵਗੈਰਾ ਦੇ ਜੋ ਵੀ ਹੈ।
ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਸੰਗਰੂਰ ਸ਼ਹਿਰ ਦੇ ਵਿੱਚ ਰਹਿੰਦੇ ਇੱਕ ਅਜਿਹੇ ਗਰੀਬ ਪਰਿਵਾਰ ਦੇ ਨਾਲ, ਜਿਨ੍ਹਾਂ ਦੇ ਕਿ ਤਿੰਨ ਜਾਣੇ ਹਨ ਇੱਕ ਪਰਿਵਾਰ ਦੇ, ਅਤੇ ਤਿੰਨੇ ਜਾਣੇ ਹੈਂਡੀਕੈਪਟ ਹਨ ਅਤੇ ਇਨਕਮ ਦਾ ਕੋਈ ਵੀ ਸਾਧਨ ਨਹੀਂ ਹੈ। ਜੋ ਲੜਕਾ ਹੈ, ਉਸ ਦੀ ਨਿਗਾਹ ਸਿਰਫ ਤਿੰਨ ਕੁ ਪਰਸੈਂਟ ਰਹਿ ਗਈ ਹੈ। ਬਚਪਨ ਦੇ ਵਿੱਚ ਉਹਨਾਂ ਨੂੰ ਕੋਈ ਰੋਗ ਲੱਗਿਆ ਸੀ, ਜਿਸ ਕਾਰਨ ਉਹਨਾਂ ਦੀ ਨਿਗਾਹ ਕਾਫੀ ਜ਼ਿਆਦਾ ਘੱਟ ਗਈ। ਜੇਕਰ ਉਹਨਾਂ ਦੀ ਮਾਤਾ ਜੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਵੀ ਪੋਲੀਓ ਹੋਇਆ ਹੋਇਆ ਹੈ ਤੇ ਹਾਰਟ ਦੇ ਮਰੀਜ਼ ਹਨ, ਦਵਾਈਆਂ ਬੜੀਆਂ ਉਹਨਾਂ ਦੀਆਂ ਮਹਿੰਗੀਆਂ ਆਉਂਦੀਆਂ ਨੇ। ਲੜਕੀ ਦੀ ਗੱਲ ਕੀਤੀ ਜਾਵੇ, ਜੋ ਇਸ ਦੀ ਜੋ ਭੈਣ ਹੈ, ਉਹ ਵੀ ਨਾ ਸੁਣ ਸਕਦੀ ਹੈ ਨਾ ਬੋਲ ਸਕਦੀ ਹੈ, ਮ ਕਿਹਾ ਕਹਿ ਸਕਦੇ ਹਾਂ ਕਿ ਮੰਦਬੁੱਧੀ ਹੈ। ਤੇ ਘਰ ਦਾ ਖਰਚਾ ਕਿਵੇਂ ਚਲਾਉਂਦੇ ਹਨ, ਕਿਉਂਕਿ ਕਮਾਉਣ ਵਾਲਾ ਘਰੇ ਕੋਈ ਨਹੀਂ ਹੈਗਾ। ਬਾਈ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਦਵਿੰਦਰ ਹੈ ਵੀਰੇ। ਸਤਿ ਸ਼੍ਰੀ
ਅਹ ਦਵਿੰਦਰ ਜੀ, ਕਦੋਂ ਲੱਗਿਆ ਰੋਗ ਇਹ, ਕਦੋਂ ਪਤਾ ਲੱਗਿਆ ਕਿ ਬਚਪਨ ਤੋਂ ਸੀ ਜਾਂ ਉਸ ਤੋਂ ਬਾਅਦ ਕੋਈ ਆਪਣਾ ਹਾਦਸਾ ਹੋਇਆ ਹੈਗਾ?
ਚੌਥੀ ਕਲਾਸ 'ਚ ਪੜ੍ਹਦਾ ਸੀ ਵੀਰੇ, ਜਦੋਂ ਨਿਗ੍ਹਾ ਥੋੜ੍ਹੀ ਜਿਵੇਂ ਕਹਿੰਦੇ ਨੇ ਅੱਧ ਪਚੱਧੀ ਰਹਿ ਗਈ ਤੀ, ਅੱਧ ਪਚੱਧੀ ਚਲ ਗਈ ਤੀ। ਉਹ ਸਕੂਲ ਵਾਲਿਆਂ ਨੇ ਕਿਹਾ ਵੀ ਇਹਦੀ ਨਿਗ੍ਹਾ ਘੱਟ ਰਹੀ ਹੈ, ਚੈੱਕ ਕਰਾ ਲਓ। ਬਸ ਉਸ ਤੋਂ ਬਾਅਦ ਚੈੱਕ ਕਰਾਉਂਦੇ ਕਰਾਉਂਦੇ ਪੀ ਜੀ ਆਈ ਪਹੁੰਚ ਗਏ। ਉਸ ਤੋਂ ਬਾਅਦ ਪਤਾ ਹੀ ਨਹੀਂ ਕਿੱਥੇ ਕਿੱਥੇ ਦਿਖਾਇਆ। ਲਾਸਟ 'ਤੇ ਆ ਕੇ ਸਾਨੂੰ ਇਹ ਕਿਹਾ ਗਿਆ ਵੀ ਇਹਦੀਆਂ ਨਾੜਾਂ ਖਤਮ ਹੋ ਚੁੱਕੀਆਂ ਨੇ। ਉਸ ਟਾਈਮ 'ਤੇ ਅਟੈਕ ਹੋਇਆ ਸੀਗਾ ਅਤੇ ਉਹ ਜਿਹੜਾ ਅਟੈਕ ਹੋਇਆ ਸੀ ਉਹਨੇ ਅੱਖਾਂ ਦੀਆਂ ਖੂਨ ਵਾਲੀਆਂ ਨਾੜਾਂ ਖਤਮ ਕਰਤੀਆਂ ਵੀਰੇ, ਉਹਦਾ ਕੋਈ ਇਲਾਜ ਨਹੀਂ ਹੈਗਾ।
ਅਹ ਦੀਪਕ ਜੀ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈਗਾ? ਕਿਉਂਕਿ ਇਨਕਮ ਸੋਰਸ ਆਪਣਾ ਹੈ ਨਹੀਂ ਕੋਈ, ਤੇ ਤੁਸੀਂ ਮਕਾਨ 'ਚ ਵੀ ਕਿਰਾਏ 'ਤੇ ਰਹਿ ਰਹੇ ਹੋ ਨਾ?
ਹਾਂਜੀ, ਕਿਰਾਇਆ ਵੀ ਹੈ ਵੀਰੇ, ਸਾਰਾ ਕੁਛ ਹੀ ਹੈਗਾ। ਪੰਦਰਾਂ ਸੌ ਮੇਰੀ ਪੈਨਸ਼ਨ ਆਉਂਦੀ ਹੈ, ਪੰਦਰਾਂ ਸੌ ਮੇਰੀ ਮੰਮੀ ਦੀ ਆਉਂਦੀ ਹੈ, ਭੈਣ ਦੀ ਹਾਲੇ ਹਾਲੇ ਤੱਕ ਵੀ ਨਹੀਂ ਲੱਗੀ ਹੋਈ ਪੈਨਸ਼ਨ। ਅਤੇ ਵੀਰੇ ਬਾਕੀ ਭੈਣ ਭਰਾ ਸੰਗਤ ਦੇ ਜਿਨ੍ਹਾਂ ਨੇ ਮਾੜਾ ਮੋਟਾ ਸਹਾਰਾ ਲਾਇਆ ਹੈਗਾ, ਉਸੇ ਨਾਲ ਹੀ ਹੁਣ ਤੱਕ ਕੱਟ ਰਹੇ ਹਾਂਗੇ ਵੀਰੇ, ਨਹੀਂ ਤਾਂ ਔਖਾ ਹੀ ਔਖਾ ਸਾਰੇ ਪਾਸੇ।
ਮਾਤਾ ਜੀ ਦੀ ਗੱਲ ਕੀਤੀ ਜਾਵੇ, ਇਹਨਾਂ ਨੂੰ ਕੀ ਪ੍ਰੋਬਲਮ ਹੈ? ਕਿਉਂਕਿ ਇਹ ਵੀ ਕਾਫੀ ਬਿਮਾਰ ਰਹਿੰਦੇ ਨੇ, ਭੈਣ ਆ ਉਹ ਵੀ ਕਾਫੀ ਬਿਮਾਰ ਹੈ।
ਮੰਮੀ ਨੇ ਵੀਰੇ, ਮੰਮੀ ਨੂੰ ਨਾ ਅਧਰੰਗ ਦਾ ਅਟੈਕ ਹੋ ਗਿਆ ਸੀਗਾ ਲੋਕਡਾਊਨ ਤੋਂ ਬਾਅਦ 'ਚ ਜੀ। ਬਸ ਉਦੋਂ ਦੇ ਕੁਛ ਟਾਈਮ ਤਾਂ ਠੀਕ ਸਹੀ ਹੋ ਗਏ ਸੀ, ਮਾੜਾ ਮੋਟਾ ਤੁਰਨ ਲੱਗ ਗਏ ਸੀ ਉਹਦੇ ਨਾਲ ਵਾਕਰ ਨਾਲ। ਉਸ ਤੋਂ ਬਾਅਦ ਦਵਾਈਆਂ ਬੰਦ ਹੋ ਗਈਆਂ ਵੀਰੇ। ਡੈਡੀ ਦਾ ਐਕਸੀਡੈਂਟ ਹੋ ਗਿਆ ਸੀਗਾ, ਉਸ ਤੋਂ ਬਾਅਦ ਮੰਮੀ ਦੀਆਂ ਦਵਾਈਆਂ ਵੀ ਰੁਕ ਗਈਆਂ। ਉਸ ਤੋਂ ਬਾਅਦ ਮੰਮੀ ਮੰਜੇ 'ਤੇ ਬਹਿ ਗਏ। ਇੱਕ ਸਾਲ ਡੈਡੀ ਮੰਜੇ 'ਚ ਪਏ ਰਹੇ, ਮੈਂਟਲੀ ਅਪਸੈਟ ਹੋ ਗਏ ਸੀ, ਮੋਟਰਸਾਈਕਲ ਵਾਲਾ ਮਾਰ ਗਿਆ। ਉਸ ਤੋਂ ਬਾਅਦ ਵੀਰੇ ਡ- ਸਾਲ ਬਾਅਦ ਡੈਡੀ ਦੀ ਡੈਥ ਹੋ ਗਈ। ਉਸ ਤੋਂ ਬਾਅਦ ਸਾਰਾ ਕੁਝ ਹੀ ਵੀਰੇ ਸਰਕਲ ਹੱਲ ਗਿਆ।
ਤੁਸੀਂ ਦੱਸ ਰਹੇ ਸੀਗੇ ਕਿ ਮਾਤਾ ਜੀ ਦੇ ਹਨਾ ਅੱਖਾਂ 'ਚ ਮੋਤੀਆ ਉਤਰਿਆ ਸੀਗਾ, ਉਹਨਾਂ ਦਾ ਆਪਰੇਸ਼ਨ ਹੋਇਆ ਹੈਗਾ। ਸਰਕਾਰੀ 'ਚ ਹੋਇਆ ਸੀ, ਪ੍ਰਾਈਵੇਟ 'ਚ ਕਰਾਇਆ?
ਨਾ ਵੀਰੇ, ਸਰਕਾਰੀ 'ਚ ਲੈ ਕੇ ਗਿਆ ਸੀਗਾ, ਇੱਕ ਵਾਰੀ ਲੈ ਗਿਆ ਵੀਰੇ, ਉਸ ਦਿਨ ਡਾਕਟਰ ਨਹੀਂ ਹੈਗੇ ਸੀਗੇ। ਬਾਕੀ ਉੱਥੇ ਪਤਾ ਕੀਤਾ ਵੀਰੇ, ਕਹਿੰਦੇ ਵੀ ਚਾਹੇ ਤੁਹਾਡੇ ਕੋਲ ਕਾਰਡ ਹੈ ਫਿਰ ਵੀ ਪੈਸੇ ਲੱਗਣਗੇ ਹੀ ਲੱਗਣਗੇ ਜਿਹੜੇ ਦਵਾਈਆਂ ਵਗੈਰਾ ਦੇ ਜੋ ਵੀ ਹੈ। ਪਤਾ ਨਹੀਂ ਵੀਰੇ, ਸਮਝ ਨਹੀਂ ਆਈ ਹੈਗੀ। ਉਸ ਤੋਂ ਬਾਅਦ ਮੈਂ ਵਾਰ ਵਾਰ ਲਿਜਾ ਨਹੀਂ ਸਕਦਾ ਸੀਗਾ, ਫਿਰ ਮੈਂ ਹੁਣ ਕਿਵੇਂ ਲੈ ਕੇ ਜਾਵਾਂ ਜਦੋਂ ਮੈਨੂੰ ਆਪ ਨੂੰ ਨਹੀਂ ਦਿਖਦਾ ਹੈਗਾ। ਉਸ ਤੋਂ ਬਾਅਦ ਵੀਰੇ ਪ੍ਰਾਈਵੇਟ 'ਚ ਫਿਰ ਸਾਡੇ ਆਂਟੀ ਉਹਨਾਂ ਦੀ ਕਿਹਾ ਵੀ ਆਂਟੀ ਇੱਦਾਂ ਕਰਕੇ ਵੀ ਮੰਮੀ ਦੇ ਲੈਂਜ ਪਵਾਉਣ, ਉਹ ਪਰਿਵਾਰ ਨੇ ਲੈਂਜ ਪਵਾਇਆ ਵੀਰੇ।
ਨਹੀਂ ਨਹੀਂ ਵੀਰੇ, ਸਾਡੀ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਜਿੰਨੀ ਕੁ ਵੀ ਮਦਦ ਕਰੀ ਹੈ ਵੀਰੇ, ਉਹ ਸੰਗਤ ਦਾ, ਉਹ ਭੈਣ ਭਰਾਵਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਉਹਨਾਂ ਦਾ ਵੀਰੇ ਸਾਨੂੰ ਸਰਕਾਰਾਂ ਨੇ ਵੀ ਨਹੀਂ ਸਾਥ ਦਿੱਤਾ ਸਾਡਾ।
ਦੀਪਕ ਜੀ, ਸਰਕਾਰ ਵੱਲੋਂ ਕੀ ਹੈਲਪ ਹੋਈ ਆਪਣੀ? ਤੁਸੀਂ ਦੱਸ ਰਹੇ ਕੁਝ ਪੈਸੇ ਆਏ ਸੀ ਸਰਕਾਰ ਵੱਲੋਂ ਵੀ।
ਸਰਕਾਰ ਵੱਲੋਂ ਵੀਰੇ ਇੱਕ ਪੰਜਾਹ ਹਜ਼ਾਰ ਰੁਪਏ ਦੀ ਮਦਦ ਹੋਈ। ਪਰਿਵਾਰ 'ਚ ਤਿੰਨੇ ਜਾਣੇ ਆ, ਤਿੰਨੇ ਹੈਂਡੀਕੈਪਟ। ਅਸੀਂ ਇਹ ਬੇਨਤੀ ਕਰਦੇ ਸੀ ਸਰਕਾਰ ਨੂੰ ਵੀਰੇ ਵੀ ਸਾਡੇ ਪਰਿਵਾਰ ਦੀ ਇੱਕ ਪੈਨਸ਼ਨ ਲਾਈ ਜਾਵੇ, ਜਦੋਂ ਸਾਡੇ ਘਰ 'ਚ ਕੋਈ ਕੰਮ ਵੀ ਨਹੀਂ ਕਰ ਸਕਦਾ, ਵੀ ਸਾਡੇ ਪਰਿਵਾਰ ਦੀ ਇੱਕ ਪੈਨਸ਼ਨ ਲਾਈ ਜਾਵੇ ਜਿਹਦੇ ਨਾਲ ਸਾਡਾ ਗੁਜ਼ਾਰਾ ਹੋ ਸਕੇ। ਪਰ ਪਤਾ ਨਹੀਂ ਵੀਰੇ ਸਰਕਾਰ ਨੇ ਕਿਉਂ ਨਹੀਂ ਸਾਡੀ ਸੁਣੀ।
ਕਿਰਾਏ ਦੇ ਮਕਾਨ 'ਚ ਰਹਿ ਰਹੇ ਹੋਗੇ, ਮਕਾਨ ਦੀ ਵੀ ਹਾਲਤ ਕਾਫੀ ਖਰਾਬ ਹੈ ਨਾ। ਕੀ ਅਪੀਲ ਕਰਨਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਜੋ ਚੈਨਲ ਜੋ ਤੁਹਾਨੂੰ ਦੇਖ ਰਹੇ ਨੇ ਚੈਨਲ ਤੇ?
ਅਪੀਲ ਵੀਰੇ ਇਹੀ ਹੈ, ਸਾਡੇ ਸਾਡਾ ਕੋਈ ਛੋਟਾ ਮੋਟਾ ਆਪਦਾ ਘਰ ਬਣ ਜੇ ਜਿਹਦੇ ਨਾਲ ਸਾਡਾ ਗੁਜ਼ਾਰਾ ਹੋ ਸਕੇ, ਜਿੱਥੇ ਵੀਰੇ ਅਸੀਂ ਆਪਦਾ ਕੋਈ ਛੋਟਾ ਮੋਟਾ ਕੰਮ ਵੀ ਕਰ ਸਕੀਏ, ਸਾਡਾ ਟਾਈਮ ਪਾਸ ਹੋ ਜੇ। ਇਹੀ ਸੰਗਤ ਨੂੰ ਬੇਨਤੀ ਹੈ ਵੀਰੇ।
ਆਪਣਾ ਕੋਈ ਨੰਬਰ ਨੰਬਰ ਬੋਲ ਦਿਓ।
ਨੰਬਰ ਵੀਰੇ ਨੜਿਨਵੇਂ ਅਠਾਸੀ ਚੌਂਹਠ ਪੈਂਹਠ ਬਿਆਸੀ, ਨੜਿਨਵੇਂ ਅੱਠ ਛਿਆਸੀ ਛਿਆਲੀ ਪੰਜ ਬਿਆਸੀ ਵੀਰੇ। ਵੀਰੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਵੀ ਸਾਡਾ ਘਰ ਦਾ ਕੋਈ ਹੱਲ ਨਿਕਲਿਆ ਵੀ ਮੇਰੀ ਮਾਂ ਨੂੰ ਜਿਹੜਾ ਹੌਸਲਾ ਆਉਣਾ ਹੈਗਾ ਉਹਦੀ ਆਉਣਾ। ਉਹ ਵਿਚਾਰੀ ਸਾਰਾ ਦਿਨ ਸੋਚੀ ਜਾਂਦੀ ਹੈ ਵੀ ਮੇਰੇ ਜਵਾਕਾਂ ਦਾ ਕੀ ਬਣੂ। ਕੁੜੀ ਕੰਨੀ ਦੇਖ ਕੇ ਵੀਰੇ ਅਸੀਂ ਹੁਣ ਸੋਚੀ ਜਾਂਦੇ ਹਾਂ ਵੀ ਕੀ ਬਣੂ ਸਾਡੇ ਕੁੜੀ ਦਾ, ਕੀ ਬਣੂ ਸਾਡਾ, ਕੀ ਬਣੂ।
ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਕਿਤੇ ਨਾ ਕਿਤੇ ਭਾਵੁਕ ਕਰ ਦੇਣ ਵਾਲੀਆਂ ਨੇ, ਕਿਉਂਕਿ ਵੀਰ ਜੀ ਦੇ ਉੱਪਰ ਦੁੱਖਾਂ ਦਾ ਪਹਾੜ ਜਿਹੜਾ ਟੁੱਟਿਆ ਗਾ ਕਿ ਫਾਦਰ ਸਾਹਿਬ ਦੀ ਵੀ ਜੋ ਡੈਥ ਹੋ ਗਈ, ਤਾਂ ਹੁਣ ਕਿਤੇ ਨਾ ਕਿਤੇ ਪਰਿਵਾਰ 'ਚ ਇਹ ਕਮਾਉਣ ਵਾਲਾ ਇਕੱਲਾ ਸੀਗਾ। ਸਰੀਰ ਦੀ ਗੱਲ ਕੀਤੀ ਜਾਵੇ ਤਾਂ ਸਰੀਰ ਸਰੀਰ ਪੱਖੋਂ ਵੀ ਵਧੀਆ ਹੈ, ਲੇਕਿਨ ਜੋ ਅੱਖਾਂ ਨੇ ਜਿਸ ਨਾਲ ਜਹਾਨ ਦੇਖਣਾ, ਜਿਸ ਨਾਲ ਕੰਮ ਕਰਨਾ, ਉਹ ਅੱਖਾਂ ਹੀ ਕੰਮ ਨਹੀਂ ਕਰਦੀਆਂ। ਉਹਨਾਂ ਦੀ ਮਾਂ ਦੇ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ?
ਦਰਸ਼ਨ।
ਕੀ ਕਹਿਣਾ ਚਾਹੋਗੇ ਜੀ ਜਿਹੜੀ ਆਪਣੇ ਬੇਟੇ ਬਾਰੇ? ਕਿਉਂਕਿ ਇੱਕ ਮਾਂ ਬਾਪ ਦਾ ਸੁਪਨਾ ਹੁੰਦਾ ਕਿ ਬੇਟਾ ਅਹ ਜੋ ਸੁੱਖਾਂ ਸੁੱਖ ਸੁੱਖ ਕੇ ਪਲੇ ਨੇ ਜੀ, ਜਦੋਂ ਉਹ ਬੇਟਾ ਬਿਮਾਰ ਹੋ ਜਾਂਦਾ ਹੈ ਜਾਂ ਕੋਈ ਬਿਮਾਰੀ ਲੱਗ ਜਾਂਦੀ ਹੈ ਤਾਂ ਉਸ ਟਾਈਮ ਮਨ ਤੇ ਕਿਹੋ ਜਿਹਾ ਬੀਤਦਾ?
ਮਨ ਤਾਂ ਬਹੁਤ ਦੁਖੀ ਹੁੰਦਾ ਬੱਚਾ ਕਨੀ ਦੇਖ ਕੇ, ਬੱਚੇ ਨਾਲ ਸੁਖੀ ਨੂੰ ਮਾਂ ਕਿੱਥੋਂ ਸੁਖੀ ਰਹੂ। ਬਹੁਤ ਦੁਖੀ ਆ ਪੁੱਤ ਦੇ ਬੱਚੇ ਕਨੀ। ਮੈਂ ਤਾਂ ਮਕਾਨ ਵਿੱਚ ਰਹਿੰਦੀ ਹਾਂ ਤੇ ਸੰਗਤ ਨੂੰ ਕਹਿੰਦੀ ਹਾਂ, ਸਾਡਾ ਛੋਟਾ ਮੋਟਾ ਮਕਾਨ ਬਣ ਜਾਵੇ, ਆਪਣੇ ਮਕਾਨ 'ਚ ਜਾਈਏ, ਕਿਰਾਇਆ ਸਾਤੋਂ ਨਹੀਂ ਭਰ ਹੁੰਦਾ ਹੈਗਾ।
ਬੇਟੀ ਨੂੰ ਕੀ ਪ੍ਰੋਬਲਮ ਸੀਗੀ? ਕਿਉਂਕਿ ਇਹਨੇ ਵੀ ਇਹ ਵੀ ਦੱਸਿਆ ਜਾ ਰਿਹਾ ਕਿ ਮੰਦਬੁੱਧੀ ਨੇ।
ਨਹੀਂ, ਥੋੜੀ ਜਿਹੀ ਨਾ ਕੰਨ ਦੁੱਧ ਸੀ, ਉਸ ਦਾ ਇਲਾਜ ਨਹੀਂ ਹੋਇਆ ਛੋਟੀ ਹੁੰਦੀ ਦਾ। ਕੰਨਾਂ ਦੇ ਪਰਦੇ ਗਲ ਗਏ ਤੇ ਕੰਨਾਂ ਦੇ ਪਰਦੇ ਬੱਚੇ ਨੂੰ ਸੁਣੂਗਾ ਨਹੀਂ, ਬੱਚਾ ਬੋਲੂਗਾ ਕਿੱਥੋਂ?
ਜੀ ਬਿਲਕੁਲ, ਇੱਕ ਵਾਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਲੜਕੀ ਦੇ ਨਾਲ ਵੀ। ਕੀ ਨਾਮ ਹੈ ਜੀ ਆਪਣਾ? ਤੁਸੀਂ ਦੇਖ ਸਕਦੇ ਹੋ ਕਿ ਲੜਕੀ ਹੈ ਜੋ ਉਹ ਵੀ ਬੋਲਣ ਦੇ ਵਿੱਚ ਅਸਮਰਥ ਹੈ ਤੇ ਬਾਈ ਨੇ ਇੱਕ ਆਪਣੇ ਦਰਸ਼ਕਾਂ ਨੂੰ, ਇੱਕ ਸੰਗਤ ਨੂੰ ਇਹ ਅਪੀਲ ਕੀਤੀ ਹੈ ਕਿ ਜੇ ਹੋ ਸਕੇ ਤਾਂ ਉਹਦਾ ਜੇ ਘਰ-ਬਾਰ ਕੋਈ ਅ, ਬਣਵਾਉਣ ਵਿੱਚ ਇਹਦੀ ਹੈਲਪ ਕਰ ਦੇਵੇ ਤਾਂ ਇਹ ਜੋ ਇਸ ਕਿਰਾਏ ਦੇ ਮਕਾਨ ਤੋਂ ਰਹਿ ਰਹੇ ਹਨ ਉਸ ਤੋਂ ਇਸ ਨੂੰ ਛੁਟਕਾਰਾ ਮਿਲ ਜਾਵੇਗਾ। ਦੂਰ ਤੋਂ ਗੁਰਵਿੰਦਰ ਸਿੰਘ, Live Punjabi TV.
ਤੁਸੀਂ ਦੇਖ ਰਹੇ ਹੋ Live Punjabi TV.